ਨਿਊਜ਼ੀਲੈਂਡ ਵਿੱਚ ਬੱਚਿਆਂ ਦੇ ਖਿਡੌਣਿਆਂ ਵਿੱਚ ਐਸਬੈਸਟਸ ਮਿਲਣ ਤੋਂ ਬਾਅਦ ਕਲਰ ਪਲੇ ਸੈਂਡ ਦਾ ਰੀਕਾਲ ਹੋਰ ਵੱਡਾ ਕਰ ਦਿੱਤਾ ਗਿਆ ਹੈ। ਕੇਮਾਰਟ ਦੇ ਕਈ ਮੈਜਿਕ ਸੈਂਡ ਪ੍ਰੋਡਕਟ ਵਿੱਚ ਖਤਰਨਾਕ ਟ੍ਰੀਮੋਲਾਈਟ ਐਸਬੈਸਟਸ ਮਿਲਿਆ ਹੈ, ਜਿਸ ਕਾਰਨ ਮਾਪਿਆਂ ਅਤੇ ਸਕੂਲਾਂ ਨੂੰ ਤੁਰੰਤ ਵਰਤਣਾ ਬੰਦ ਕਰਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। MBIA ਨੇ ਪੁਸ਼ਟੀ ਕੀਤੀ ਹੈ ਕਿ ਚਾਰ ਕੇਮਾਰਟ ਪ੍ਰੋਡਕਟ ਬਲੂ, ਗ੍ਰੀਨ ਅਤੇ ਪਿੰਕ ਮੈਜਿਕ ਸੈਂਡ ਦੇ ਨਾਲ 14 piece sand castle building set test ਵਿੱਚ ਫੇਲ ਹੋਏ ਹਨ। ਇਹ ਖੁਲਾਸਾ ਉਸ ਵੇਲੇ ਹੋਇਆ ਹੈ ਜਦੋਂ ਪਿਛਲੇ ਹਫ਼ਤੇ ਰੇਨਬੋ ਸੈਂਡ ਅਤੇ ਕਈ ਬ੍ਰਾਂਡ ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। MBIA ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਬੱਚਿਆਂ ਵੱਲੋਂ ਵਰਤੇ ਜਾਂਦੇ ਸਮਾਨ ਵਿੱਚ ਐਸਬੈਸਟਸ ਮਿਲਣਾ ਬਹੁਤ ਗੰਭੀਰ ਮਸਲਾ ਹੈ। ਇਸ ਵੇਲੇ ਦੇਸ਼ ਭਰ ਦੇ ਵਿੱਚ 120 ਤੋਂ ਵੱਧ ਸਿੱਖਿਆ ਕੇਂਦਰ ਮੰਨ ਰਹੇ ਹਨ ਕਿ ਉਹਨਾਂ ਨੇ ਇਹ ਸੈਂਡ ਵਰਤੀ ਹੈ। ਘੱਟ ਤੋਂ ਘੱਟ 7 ਸਕੂਲ ਅਤੇ ਪ੍ਰੀ ਸਕੂਲ ਆਪਣੀ ਕਲਾਸਰੂਮ ਬੰਦ ਕਰ ਚੁੱਕੇ ਹਨ ਤਾਂ ਜੋ ਲਾਇਸੈਂਸਡ ਐਸਬੈਸਟਸ ਵਿਸ਼ੇਸ਼ਗੀ ਪੂਰੀ ਜਾਂਚ ਕਰ ਸਕਣ। MBIA ਦੇ ਸਪੋਕਸਪਰਸਨ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਮਾਪਿਆਂ ਲਈ ਬਹੁਤ ਚਿੰਤਾਜਨਕ ਹੈ। ਪ੍ਰੋਡਕਟ ਤੁਰੰਤ ਵਰਤਣਾ ਬੰਦ ਕਰੋ, ਸੁਰੱਖਿਅਤ ਤਰੀਕੇ ਨਾਲ ਸੀਲ ਕਰੋ ਅਤੇ ਨਿਪਟਾਰੇ ਲਈ ਲੋਕਲ ਕੌਂਸਲ ਦੇ ਨਾਲ ਸੰਪਰਕ ਕਰੋ। ਸਿੱਖਿਆ ਮੰਤਰਾਲੇ ਨੇ ਸਕੂਲਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ coloured sand ਨੂੰ ਵੈਕਿਊਮ ਜਾਂ ਸਵੀਪ ਨਾ ਕਰਨ। ਇਹ ਰੇਸ਼ੇ ਹਵਾ ਦੇ ਵਿੱਚ ਫੈਲ ਸਕਦੇ ਹਨ, ਜਿਸ ਨਾਲ ਖਤਰਾ ਹੋਰ ਵੀ ਵੱਧ ਸਕਦਾ ਹੈ। ਪ੍ਰਭਾਵਿਤ ਸਕੂਲਾਂ ਦੇ ਵਿੱਚ ਵੈਨਾਕਾਈ ਦੇ ਕਈ ਸਕੂਲ ਸ਼ਾਮਲ ਹਨ, ਜਿੱਥੇ 6 ਕਲਾਸਾਂ ਨੂੰ ਹਾਲ ਵਿੱਚ ਲਾਇਬ੍ਰੇਰੀ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਪ੍ਰਭਾਵਿਤ ਕੇਮਾਰਟ ਪ੍ਰੋਡਕਟ, ਜਿਨ੍ਹਾਂ ਦੇ ਵਿੱਚ blue magic sand, green magic sand, pink magic sand ਅਤੇ 14 ਪੀਸ ਸੈਂਡ ਕੈਸਲ ਸੈੱਟ ਸ਼ਾਮਲ ਹਨ। ਇਹਨਾਂ ਤੋਂ ਇਲਾਵਾ EC rainbow sand ਅਤੇ coloured sand ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। ਕੁਝ ਕਰਨ ਲਈ ਨਿਰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪ੍ਰੋਡਕਟ ਤੁਰੰਤ ਬੰਦ ਕਰ ਦਿਓ, ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖੋ ਤੇ ਡਬਲ ਬੈਗ ਕਰੋ। ਇਸ ਦੇ ਉੱਤੇ ਲੇਬਲ ਜ਼ਰੂਰ ਲਿਪਕਾ ਦਿਓ। ਘਰੇਲੂ ਕਚਰੇ ਦੇ ਵਿੱਚ ਇਸ ਨੂੰ ਬਿਲਕੁਲ ਨਾ ਸੁੱਟੋ। ਲੋਕਲ ਕੌਂਸਲ ਨਾਲ ਡਿਸਪੋਜ਼ਲ ਲਈ ਸੰਪਰਕ ਕਰੋ। ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਵਿੱਚ ਵੀ ਇਸੇ ਤਰ੍ਹਾਂ ਦੇ ਪ੍ਰੋਡਕਟ ਵਿੱਚ ਐਸਬੈਸਟਸ ਮਿਲਿਆ ਹੈ, ਜਿਸ ਨਾਲ ਅੰਤਰਰਾਸ਼ਟਰੀ ਸਪਲਾਈ ਚੇਨ ਤੇ ਹੋਰ ਸਵਾਲ ਖੜੇ ਹੋ ਗਏ ਹਨ। MBI ਨੇ ਕਿਹਾ ਹੈ ਕਿ ਹੋਰ ਪ੍ਰੋਡਕਟ ਵੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਇਸ ਲਈ ਟੈਸਟਿੰਗ ਜਾਰੀ ਹੈ। ਨਿਊਜ਼ੀਲੈਂਡ ਵਿੱਚ ਬੱਚਿਆਂ ਦੇ ਖਿਡੌਣਿਆਂ ਵਿੱਚ ਐਸਬੈਸਟਸ ਮਿਲਣ ਤੋਂ ਬਾਅਦ ਕਲਰ ਪਲੇ ਸੈਂਡ ਦਾ ਰੀਕਾਲ ਹੋਰ ਵੱਡਾ ਕਰ ਦਿੱਤਾ ਗਿਆ ਹੈ। ਕੇਮਾਰਟ ਦੇ ਕਈ ਮੈਜਿਕ ਸੈਂਡ ਪ੍ਰੋਡਕਟ ਵਿੱਚ ਖਤਰਨਾਕ ਟ੍ਰੀਮੋਲਾਈਟ ਐਸਬੈਸਟਸ ਮਿਲਿਆ ਹੈ, ਜਿਸ ਕਾਰਨ ਮਾਪਿਆਂ ਅਤੇ ਸਕੂਲਾਂ ਨੂੰ ਤੁਰੰਤ ਵਰਤਣਾ ਬੰਦ ਕਰਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। MBIA ਨੇ ਪੁਸ਼ਟੀ ਕੀਤੀ ਹੈ ਕਿ ਚਾਰ ਕੇਮਾਰਟ ਪ੍ਰੋਡਕਟ ਬਲੂ, ਗ੍ਰੀਨ ਅਤੇ ਪਿੰਕ ਮੈਜਿਕ ਸੈਂਡ ਦੇ ਨਾਲ 14 piece sand castle building set test ਵਿੱਚ ਫੇਲ ਹੋਏ ਹਨ। ਇਹ ਖੁਲਾਸਾ ਉਸ ਵੇਲੇ ਹੋਇਆ ਹੈ ਜਦੋਂ ਪਿਛਲੇ ਹਫ਼ਤੇ ਰੇਨਬੋ ਸੈਂਡ ਅਤੇ ਕਈ ਬ੍ਰਾਂਡ ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। MBIA ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਬੱਚਿਆਂ ਵੱਲੋਂ ਵਰਤੇ ਜਾਂਦੇ ਸਮਾਨ ਵਿੱਚ ਐਸਬੈਸਟਸ ਮਿਲਣਾ ਬਹੁਤ ਗੰਭੀਰ ਮਸਲਾ ਹੈ। ਇਸ ਵੇਲੇ ਦੇਸ਼ ਭਰ ਦੇ ਵਿੱਚ 120 ਤੋਂ ਵੱਧ ਸਿੱਖਿਆ ਕੇਂਦਰ ਮੰਨ ਰਹੇ ਹਨ ਕਿ ਉਹਨਾਂ ਨੇ ਇਹ ਸੈਂਡ ਵਰਤੀ ਹੈ। ਘੱਟ ਤੋਂ ਘੱਟ 7 ਸਕੂਲ ਅਤੇ ਪ੍ਰੀ ਸਕੂਲ ਆਪਣੇ ਕਲਾਸਰੂਮ ਬੰਦ ਕਰ ਚੁੱਕੇ ਹਨ ਤਾਂ ਜੋ ਲਾਇਸੈਂਸਡ ਐਸਬੈਸਟਸ ਵਿਸ਼ੇਸ਼ਗੀ ਪੂਰੀ ਜਾਂਚ ਕਰ ਸਕਣ। MBIA ਦੇ ਸਪੋਕਸਪਰਸਨ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹ ਮਾਪਿਆਂ ਲਈ ਬਹੁਤ ਚਿੰਤਾਜਨਕ ਹੈ। ਪ੍ਰੋਡਕਟ ਤੁਰੰਤ ਵਰਤਣਾ ਬੰਦ ਕਰੋ, ਸੁਰੱਖਿਅਤ ਤਰੀਕੇ ਨਾਲ ਸੀਲ ਕਰੋ ਅਤੇ ਨਿਪਟਾਰੇ ਲਈ ਲੋਕਲ ਕੌਂਸਲ ਦੇ ਨਾਲ ਸੰਪਰਕ ਕਰੋ। ਸਿੱਖਿਆ ਮੰਤਰਾਲੇ ਨੇ ਸਕੂਲਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ coloured sand ਨੂੰ ਵੈਕਿਊਮ ਜਾਂ ਸਵੀਪ ਨਾ ਕਰਨ। ਇਹ ਰੇਸ਼ੇ ਹਵਾ ਦੇ ਵਿੱਚ ਫੈਲ ਸਕਦੇ ਹਨ, ਜਿਸ ਨਾਲ ਖਤਰਾ ਹੋਰ ਵੀ ਵੱਧ ਸਕਦਾ ਹੈ। ਪ੍ਰਭਾਵਿਤ ਸਕੂਲਾਂ ਦੇ ਵਿੱਚ ਵੈਨਾਕਾਈ ਦੇ ਕਈ ਸਕੂਲ ਸ਼ਾਮਲ ਹਨ, ਜਿੱਥੇ 6 ਕਲਾਸਾਂ ਨੂੰ ਹਾਲ ਵਿੱਚ ਲਾਇਬ੍ਰੇਰੀ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਪ੍ਰਭਾਵਿਤ ਕੇਮਾਰਟ ਪ੍ਰੋਡਕਟ, ਜਿਨ੍ਹਾਂ ਦੇ ਵਿੱਚ blue magic sand, green magic sand, pink magic sand ਅਤੇ 14 ਪੀਸ ਸੈਂਡ ਕੈਸਲ ਸੈੱਟ ਸ਼ਾਮਲ ਹਨ। ਇਹਨਾਂ ਤੋਂ ਇਲਾਵਾ EC rainbow sand ਅਤੇ coloured sand ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। ਕੁਝ ਕਰਨ ਲਈ ਨਿਰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪ੍ਰੋਡਕਟ ਤੁਰੰਤ ਬੰਦ ਕਰ ਦਿਓ, ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖੋ ਤੇ ਡਬਲ ਬੈਗ ਕਰੋ। ਇਸ ਦੇ ਉੱਤੇ ਲੇਬਲ ਜ਼ਰੂਰ ਲਿਪਕਾ ਦਿਓ। ਘਰੇਲੂ ਕਚਰੇ ਦੇ ਵਿੱਚ ਇਸ ਨੂੰ ਬਿਲਕੁਲ ਨਾ ਸੁੱਟੋ। ਲੋਕਲ ਕੌਂਸਲ ਨਾਲ ਡਿਸਪੋਜ਼ਲ ਲਈ ਸੰਪਰਕ ਕਰੋ। ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਵਿੱਚ ਵੀ ਇਸੇ ਤਰ੍ਹਾਂ ਦੇ ਪ੍ਰੋਡਕਟ ਵਿੱਚ ਐਸਬੈਸਟਸ ਮਿਲਿਆ ਹੈ, ਜਿਸ ਨਾਲ ਅੰਤਰਰਾਸ਼ਟਰੀ ਸਪਲਾਈ ਚੇਨ ਤੇ ਹੋਰ ਸਵਾਲ ਖੜੇ ਹੋ ਗਏ ਹਨ। MBIA ਨੇ ਕਿਹਾ ਹੈ ਕਿ ਹੋਰ ਪ੍ਰੋਡਕਟ ਵੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਇਸ ਲਈ ਟੈਸਟਿੰਗ ਜਾਰੀ ਹੈ। ਨਿਊਜ਼ੀਲੈਂਡ ਵਿੱਚ ਬੱਚਿਆਂ ਦੇ ਖਿਡੌਣਿਆਂ ਵਿੱਚ ਐਸਬੈਸਟਸ ਮਿਲਣ ਤੋਂ ਬਾਅਦ ਕਲਰ ਪਲੇ ਸੈਂਡ ਦਾ ਰਿਕਾਲ ਹੋਰ ਵੱਡਾ ਕਰ ਦਿੱਤਾ ਗਿਆ ਹੈ। ਕੇਮਾਰਟ ਦੇ ਕਈ ਮੈਜਿਕ ਸੈਂਡ ਪ੍ਰੋਡਕਟ ਵਿੱਚ ਖਤਰਨਾਕ ਟ੍ਰੀਮੋਲਾਈਟ ਐਸਬੈਸਟਸ ਮਿਲਿਆ ਹੈ, ਜਿਸ ਕਾਰਨ ਮਾਪਿਆਂ ਅਤੇ ਸਕੂਲਾਂ ਨੂੰ ਤੁਰੰਤ ਵਰਤਣਾ ਬੰਦ ਕਰਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। MBIA ਨੇ ਪੁਸ਼ਟੀ ਕੀਤੀ ਹੈ ਕਿ 4 ਕੇਮਾਰਟ ਪ੍ਰੋਡਕਟ ਬਲੂ, ਗ੍ਰੀਨ ਅਤੇ ਪਿੰਕ ਮੈਜਿਕ ਸੈਂਡ ਦੇ ਨਾਲ 14 piece sand castle building set test ਵਿੱਚ ਫੇਲ ਹੋਏ ਹਨ। ਇਹ ਖੁਲਾਸਾ ਉਸ ਵੇਲੇ ਹੋਇਆ ਹੈ ਜਦੋਂ ਪਿਛਲੇ ਹਫ਼ਤੇ ਰੇਨਬੋ ਸੈਂਡ ਅਤੇ ਕਈ ਬ੍ਰਾਂਡ ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। MBIA ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਬੱਚਿਆਂ ਵੱਲੋਂ ਵਰਤੇ ਜਾਂਦੇ ਸਮਾਨ ਵਿੱਚ ਐਸਬੈਸਟਸ ਮਿਲਣਾ ਬਹੁਤ ਗੰਭੀਰ ਮਸਲਾ ਹੈ। ਇਸ ਵੇਲੇ ਦੇਸ਼ ਭਰ ਦੇ ਵਿੱਚ 120 ਤੋਂ ਵੱਧ ਸਿੱਖਿਆ ਕੇਂਦਰ ਮੰਨ ਰਹੇ ਹਨ ਕਿ ਉਹਨਾਂ ਨੇ ਇਹ ਸੈਂਡ ਵਰਤੀ ਹੈ। ਘੱਟ ਤੋਂ ਘੱਟ 7 ਸਕੂਲ ਅਤੇ ਪ੍ਰੀ ਸਕੂਲ ਆਪਣੇ ਕਲਾਸਰੂਮ ਬੰਦ ਕਰ ਚੁੱਕੇ ਹਨ ਤਾਂ ਜੋ ਲਾਇਸੈਂਸਡ ਐਸਬੈਸਟਸ ਵਿਸ਼ੇਸ਼ਗੀ ਪੂਰੀ ਜਾਂਚ ਕਰ ਸਕਣ। MBIA ਦੇ ਸਪੋਕਸਪਰਸਨ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹ ਮਾਪਿਆਂ ਲਈ ਬਹੁਤ ਚਿੰਤਾਜਨਕ ਹੈ। ਪ੍ਰੋਡਕਟ ਤੁਰੰਤ ਵਰਤਣਾ ਬੰਦ ਕਰੋ, ਸੁਰੱਖਿਅਤ ਤਰੀਕੇ ਨਾਲ ਸੀਲ ਕਰੋ ਅਤੇ ਨਿਪਟਾਰੇ ਲਈ ਲੋਕਲ ਕੌਂਸਲ ਦੇ ਨਾਲ ਸੰਪਰਕ ਕਰੋ।
ਸਿੱਖਿਆ ਮੰਤਰਾਲੇ ਨੇ ਸਕੂਲਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ coloured sand ਨੂੰ ਵੈਕਿਊਮ ਜਾਂ ਸਵੀਪ ਨਾ ਕਰਨ। ਇਹ ਰੇਸ਼ੇ ਹਵਾ ਦੇ ਵਿੱਚ ਫੈਲ ਸਕਦੇ ਹਨ, ਜਿਸ ਨਾਲ ਖਤਰਾ ਹੋਰ ਵੀ ਵੱਧ ਸਕਦਾ ਹੈ। ਪ੍ਰਭਾਵਿਤ ਸਕੂਲਾਂ ਦੇ ਵਿੱਚ ਵੈਨਾਕਾਈ ਦੇ ਕਈ ਸਕੂਲ ਸ਼ਾਮਲ ਹਨ, ਜਿੱਥੇ 6 ਕਲਾਸਾਂ ਨੂੰ ਹਾਲ ਵਿੱਚ ਲਾਇਬ੍ਰੇਰੀ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਪ੍ਰਭਾਵਿਤ ਕੇਮਾਰਟ ਪ੍ਰੋਡਕਟ, ਜਿਨ੍ਹਾਂ ਦੇ ਵਿੱਚ blue magic sand, green magic sand, pink magic sand ਅਤੇ 14 ਪੀਸ ਸੈਂਡ ਕੈਸਲ ਸੈੱਟ ਸ਼ਾਮਲ ਹਨ। ਇਹਨਾਂ ਤੋਂ ਇਲਾਵਾ ਈਸੀ ਰੇਨਬੋ ਸੈਂਡ ਅਤੇ coloured sand ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। ਕੁਝ ਕਰਨ ਲਈ ਨਿਰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪ੍ਰੋਡਕਟ ਤੁਰੰਤ ਬੰਦ ਕਰ ਦਿਓ, ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖੋ ਤੇ ਡਬਲ ਬੈਗ ਕਰੋ। ਇਸ ਦੇ ਉੱਤੇ ਲੇਬਲ ਜ਼ਰੂਰ ਲਿਪਕਾ ਦਿਓ। ਘਰੇਲੂ ਕਚਰੇ ਦੇ ਵਿੱਚ ਇਸ ਨੂੰ ਬਿਲਕੁਲ ਨਾ ਸੁੱਟੋ। ਲੋਕਲ ਕੌਂਸਲ ਨਾਲ ਡਿਸਪੋਜ਼ਲ ਲਈ ਸੰਪਰਕ ਕਰੋ। ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਵਿੱਚ ਵੀ ਇਸੇ ਤਰ੍ਹਾਂ ਦੇ ਪ੍ਰੋਡਕਟ ਵਿੱਚ ਐਸਬੈਸਟਸ ਮਿਲਿਆ ਹੈ, ਜਿਸ ਨਾਲ ਅੰਤਰਰਾਸ਼ਟਰੀ ਸਪਲਾਈ ਚੇਨ ਤੇ ਹੋਰ ਸਵਾਲ ਖੜੇ ਹੋ ਗਏ ਹਨ। MBI ਨੇ ਕਿਹਾ ਹੈ ਕਿ ਹੋਰ ਪ੍ਰੋਡਕਟ ਵੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਇਸ ਲਈ ਟੈਸਟਿੰਗ ਜਾਰੀ ਹੈ। ਨਿਊਜ਼ੀਲੈਂਡ ਵਿੱਚ ਬੱਚਿਆਂ ਦੇ ਖਿਡੌਣਿਆਂ ਵਿੱਚ ਐਸਬੈਸਟਸ ਮਿਲਣ ਤੋਂ ਬਾਅਦ ਕਲਰ ਪਲੇ ਸੈਂਡ ਦਾ ਰਿਕਾਲ ਹੋਰ ਵੱਡਾ ਕਰ ਦਿੱਤਾ ਗਿਆ ਹੈ। ਕੇਮਾਰਟ ਦੇ ਕਈ ਮੈਜਿਕ ਸੈਂਡ ਪ੍ਰੋਡਕਟ ਵਿੱਚ ਖਤਰਨਾਕ ਟ੍ਰੀਮੋਲਾਈਟ ਐਸਬੈਸਟਸ ਮਿਲਿਆ ਹੈ, ਜਿਸ ਕਾਰਨ ਮਾਪਿਆਂ ਅਤੇ ਸਕੂਲਾਂ ਨੂੰ ਤੁਰੰਤ ਵਰਤਣਾ ਬੰਦ ਕਰਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। MBI ਨੇ ਪੁਸ਼ਟੀ ਕੀਤੀ ਹੈ ਕਿ ਚਾਰ ਕੇਮਾਰਟ ਪ੍ਰੋਡਕਟ ਬਲੂ, ਗ੍ਰੀਨ ਅਤੇ ਪਿੰਕ ਮੈਜਿਕ ਸੈਂਡ ਦੇ ਨਾਲ 14 piece sand castle building set test ਵਿੱਚ ਫੇਲ ਹੋਏ ਹਨ। ਇਹ ਖੁਲਾਸਾ ਉਸ ਵੇਲੇ ਹੋਇਆ ਹੈ ਜਦੋਂ ਪਿਛਲੇ ਹਫ਼ਤੇ ਰੇਨਬੋ ਸੈਂਡ ਅਤੇ ਕਈ ਬ੍ਰਾਂਡ ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। MBI ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਬੱਚਿਆਂ ਵੱਲੋਂ ਵਰਤੇ ਜਾਂਦੇ ਸਮਾਨ ਵਿੱਚ ਐਸਬੈਸਟਸ ਮਿਲਣਾ ਬਹੁਤ ਗੰਭੀਰ ਮਸਲਾ ਹੈ। ਇਸ ਵੇਲੇ ਦੇਸ਼ ਭਰ ਦੇ ਵਿੱਚ 120 ਤੋਂ ਵੱਧ ਸਿੱਖਿਆ ਕੇਂਦਰ ਮੰਨ ਰਹੇ ਹਨ ਕਿ ਉਹਨਾਂ ਨੇ ਇਹ ਸੈਂਡ ਵਰਤੀ ਹੈ। ਘੱਟ ਤੋਂ ਘੱਟ 7 ਸਕੂਲ ਅਤੇ ਪ੍ਰੀ ਸਕੂਲ ਆਪਣੀ ਕਲਾਸਰੂਮ ਬੰਦ ਕਰ ਚੁੱਕੇ ਹਨ ਤਾਂ ਜੋ ਲਾਇਸੈਂਸਡ ਐਸਬੈਸਟਸ ਵਿਸ਼ੇਸ਼ਗੀ ਪੂਰੀ ਜਾਂਚ ਕਰ ਸਕਣ। MBI ਦੇ ਸਪੋਕਸਪਰਸਨ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਮਾਪਿਆਂ ਲਈ ਬਹੁਤ ਚਿੰਤਾਜਨਕ ਹੈ। ਪ੍ਰੋਡਕਟ ਤੁਰੰਤ ਵਰਤਣਾ ਬੰਦ ਕਰੋ, ਸੁਰੱਖਿਅਤ ਤਰੀਕੇ ਨਾਲ ਸੀਲ ਕਰੋ ਅਤੇ ਨਿਪਟਾਰੇ ਲਈ ਲੋਕਲ ਕੌਂਸਲ ਦੇ ਨਾਲ ਸੰਪਰਕ ਕਰੋ। ਸਿੱਖਿਆ ਮੰਤਰਾਲੇ ਨੇ ਸਕੂਲਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ coloured sand ਨੂੰ ਵੈਕਿਊਮ ਜਾਂ ਸਵੀਪ ਨਾ ਕਰਨ। ਇਹ ਰੇਸ਼ੇ ਹਵਾ ਦੇ ਵਿੱਚ ਫੈਲ ਸਕਦੇ ਹਨ, ਜਿਸ ਨਾਲ ਖਤਰਾ ਹੋਰ ਵੀ ਵੱਧ ਸਕਦਾ ਹੈ। ਪ੍ਰਭਾਵਿਤ ਸਕੂਲਾਂ ਦੇ ਵਿੱਚ ਵੈਨਾਕਾਈ ਦੇ ਕਈ ਸਕੂਲ ਸ਼ਾਮਲ ਹਨ, ਜਿੱਥੇ 6 ਕਲਾਸਾਂ ਨੂੰ ਹਾਲ ਵਿੱਚ ਲਾਇਬ੍ਰੇਰੀ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਪ੍ਰਭਾਵਿਤ ਕੇਮਾਰਟ ਪ੍ਰੋਡਕਟ, ਜਿਨ੍ਹਾਂ ਦੇ ਵਿੱਚ blue magic sand, green magic sand, pink magic sand ਅਤੇ 14 ਪੀਸ ਸੈਂਡ ਕੈਸਲ ਸੈੱਟ ਸ਼ਾਮਲ ਹਨ। ਇਹਨਾਂ ਤੋਂ ਇਲਾਵਾ ਈਸੀ ਰੇਨਬੋ ਸੈਂਡ ਅਤੇ coloured sand ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। ਕੁਝ ਕਰਨ ਲਈ ਨਿਰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪ੍ਰੋਡਕਟ ਤੁਰੰਤ ਬੰਦ ਕਰ ਦਿਓ, ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖੋ ਤੇ ਡਬਲ ਬੈਗ ਕਰੋ।
ਇਸ ਦੇ ਉੱਤੇ ਲੇਬਲ ਜ਼ਰੂਰ ਲਿਪਕਾ ਦਿਓ। ਘਰੇਲੂ ਕਚਰੇ ਦੇ ਵਿੱਚ ਇਸ ਨੂੰ ਬਿਲਕੁਲ ਨਾ ਸੁੱਟੋ। ਲੋਕਲ ਕੌਂਸਲ ਨਾਲ ਡਿਸਪੋਜ਼ਲ ਲਈ ਸੰਪਰਕ ਕਰੋ। ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਵਿੱਚ ਵੀ ਇਸੇ ਤਰ੍ਹਾਂ ਦੇ ਪ੍ਰੋਡਕਟ ਵਿੱਚ ਐਸਬੈਸਟਸ ਮਿਲਿਆ ਹੈ, ਜਿਸ ਨਾਲ ਅੰਤਰਰਾਸ਼ਟਰੀ ਸਪਲਾਈ ਚੇਨ ਤੇ ਹੋਰ ਸਵਾਲ ਖੜੇ ਹੋ ਗਏ ਹਨ। MBI ਨੇ ਕਿਹਾ ਹੈ ਕਿ ਹੋਰ ਪ੍ਰੋਡਕਟ ਵੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਇਸ ਲਈ ਟੈਸਟਿੰਗ ਜਾਰੀ ਹੈ। ਨਿਊਜ਼ੀਲੈਂਡ ਵਿੱਚ ਬੱਚਿਆਂ ਦੇ ਖਿਡੌਣਿਆਂ ਵਿੱਚ ਐਸਬੈਸਟਸ ਮਿਲਣ ਤੋਂ ਬਾਅਦ ਕਲਰ ਪਲੇ ਸੈਂਡ ਦਾ ਰੀਕਾਲ ਹੋਰ ਵੱਡਾ ਕਰ ਦਿੱਤਾ ਗਿਆ ਹੈ। ਕੇਮਾਰਟ ਦੇ ਕਈ ਮੈਜਿਕ ਸੈਂਡ ਪ੍ਰੋਡਕਟ ਵਿੱਚ ਖਤਰਨਾਕ ਟ੍ਰੀਮੋਲਾਈਟ ਐਸਬੈਸਟਸ ਮਿਲਿਆ ਹੈ, ਜਿਸ ਕਾਰਨ ਮਾਪਿਆਂ ਅਤੇ ਸਕੂਲਾਂ ਨੂੰ ਤੁਰੰਤ ਵਰਤਣਾ ਬੰਦ ਕਰਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। MBI ਨੇ ਪੁਸ਼ਟੀ ਕੀਤੀ ਹੈ ਕਿ ਚਾਰ ਕੇਮਾਰਟ ਪ੍ਰੋਡਕਟ ਬਲੂ, ਗ੍ਰੀਨ ਅਤੇ ਪਿੰਕ ਮੈਜਿਕ ਸੈਂਡ ਦੇ ਨਾਲ 14 piece sand castle building set test ਵਿੱਚ ਫੇਲ ਹੋਏ ਹਨ। ਇਹ ਖੁਲਾਸਾ ਉਸ ਵੇਲੇ ਹੋਇਆ ਹੈ ਜਦੋਂ ਪਿਛਲੇ ਹਫ਼ਤੇ ਰੇਨਬੋ ਸੈਂਡ ਅਤੇ ਕਈ ਬ੍ਰਾਂਡ ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। MBI ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਬੱਚਿਆਂ ਵੱਲੋਂ ਵਰਤੇ ਜਾਂਦੇ ਸਮਾਨ ਵਿੱਚ ਐਸਬੈਸਟਸ ਮਿਲਣਾ ਬਹੁਤ ਗੰਭੀਰ ਮਸਲਾ ਹੈ। ਇਸ ਵੇਲੇ ਦੇਸ਼ ਭਰ ਦੇ ਵਿੱਚ 120 ਤੋਂ ਵੱਧ ਸਿੱਖਿਆ ਕੇਂਦਰ ਮੰਨ ਰਹੇ ਹਨ ਕਿ ਉਹਨਾਂ ਨੇ ਇਹ ਸੈਂਡ ਵਰਤੀ ਹੈ। ਘੱਟ ਤੋਂ ਘੱਟ 7 ਸਕੂਲ ਅਤੇ ਪ੍ਰੀ ਸਕੂਲ ਆਪਣੀ ਕਲਾਸਰੂਮ ਬੰਦ ਕਰ ਚੁੱਕੇ ਹਨ ਤਾਂ ਜੋ ਲਾਇਸੈਂਸਡ ਐਸਬੈਸਟਸ ਵਿਸ਼ੇਸ਼ਗੀ ਪੂਰੀ ਜਾਂਚ ਕਰ ਸਕਣ। MBI ਦੇ ਸਪੋਕਸਪਰਸਨ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਮਾਪਿਆਂ ਲਈ ਬਹੁਤ ਚਿੰਤਾਜਨਕ ਹੈ। ਪ੍ਰੋਡਕਟ ਤੁਰੰਤ ਵਰਤਣਾ ਬੰਦ ਕਰੋ, ਸੁਰੱਖਿਅਤ ਤਰੀਕੇ ਨਾਲ ਸੀਲ ਕਰੋ ਅਤੇ ਨਿਪਟਾਰੇ ਲਈ ਲੋਕਲ ਕੌਂਸਲ ਦੇ ਨਾਲ ਸੰਪਰਕ ਕਰੋ। ਸਿੱਖਿਆ ਮੰਤਰਾਲੇ ਨੇ ਸਕੂਲਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ coloured sand ਨੂੰ ਵੈਕਿਊਮ ਜਾਂ ਸਵੀਪ ਨਾ ਕਰਨ। ਇਹ ਰੇਸ਼ੇ ਹਵਾ ਦੇ ਵਿੱਚ ਫੈਲ ਸਕਦੇ ਹਨ, ਜਿਸ ਨਾਲ ਖਤਰਾ ਹੋਰ ਵੀ ਵੱਧ ਸਕਦਾ ਹੈ। ਪ੍ਰਭਾਵਿਤ ਸਕੂਲਾਂ ਦੇ ਵਿੱਚ ਵੈਨਾਕਾਈ ਦੇ ਕਈ ਸਕੂਲ ਸ਼ਾਮਲ ਹਨ, ਜਿੱਥੇ 6 ਕਲਾਸਾਂ ਨੂੰ ਹਾਲ ਵਿੱਚ ਲਾਇਬ੍ਰੇਰੀ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਪ੍ਰਭਾਵਿਤ ਕੇਮਾਰਟ ਪ੍ਰੋਡਕਟ, ਜਿਨ੍ਹਾਂ ਦੇ ਵਿੱਚ blue magic sand, green magic sand, pink magic sand ਅਤੇ 14 ਪੀਸ ਸੈਂਡ ਕੈਸਲ ਸੈੱਟ ਸ਼ਾਮਲ ਹਨ। ਇਹਨਾਂ ਤੋਂ ਇਲਾਵਾ EC rainbow sand ਅਤੇ coloured sand ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। ਕੁਝ ਕਰਨ ਲਈ ਨਿਰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪ੍ਰੋਡਕਟ ਤੁਰੰਤ ਬੰਦ ਕਰ ਦਿਓ, ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖੋ ਤੇ ਡਬਲ ਬੈਗ ਕਰੋ। ਇਸ ਦੇ ਉੱਤੇ ਲੇਬਲ ਜ਼ਰੂਰ ਲਿਪਕਾ ਦਿਓ। ਘਰੇਲੂ ਕਚਰੇ ਦੇ ਵਿੱਚ ਇਸ ਨੂੰ ਬਿਲਕੁਲ ਨਾ ਸੁੱਟੋ। ਲੋਕਲ ਕੌਂਸਲ ਨਾਲ ਡਿਸਪੋਜ਼ਲ ਲਈ ਸੰਪਰਕ ਕਰੋ। ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਵਿੱਚ ਵੀ ਇਸੇ ਤਰ੍ਹਾਂ ਦੇ ਪ੍ਰੋਡਕਟ ਵਿੱਚ ਐਸਬੈਸਟਸ ਮਿਲਿਆ ਹੈ, ਜਿਸ ਨਾਲ ਅੰਤਰਰਾਸ਼ਟਰੀ ਸਪਲਾਈ ਚੇਨ ਤੇ ਹੋਰ ਸਵਾਲ ਖੜੇ ਹੋ ਗਏ ਹਨ। MBI ਨੇ ਕਿਹਾ ਹੈ ਕਿ ਹੋਰ ਪ੍ਰੋਡਕਟ ਵੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਇਸ ਲਈ ਟੈਸਟਿੰਗ ਜਾਰੀ ਹੈ।
ਨਿਊਜ਼ੀਲੈਂਡ ਵਿੱਚ ਬੱਚਿਆਂ ਦੇ ਖਿਡੌਣਿਆਂ ਵਿੱਚ ਐਸਬੈਸਟਸ ਮਿਲਣ ਤੋਂ ਬਾਅਦ ਕਲਰ ਪਲੇ ਸੈਂਡ ਦਾ ਰੀਕਾਲ ਹੋਰ ਵੱਡਾ ਕਰ ਦਿੱਤਾ ਗਿਆ ਹੈ। ਕੇਮਾਰਟ ਦੇ ਕਈ ਮੈਜਿਕ ਸੈਂਡ ਪ੍ਰੋਡਕਟ ਵਿੱਚ ਖਤਰਨਾਕ ਟ੍ਰੀਮੋਲਾਈਟ ਐਸਬੈਸਟਸ ਮਿਲਿਆ ਹੈ, ਜਿਸ ਕਾਰਨ ਮਾਪਿਆਂ ਅਤੇ ਸਕੂਲਾਂ ਨੂੰ ਤੁਰੰਤ ਵਰਤਣਾ ਬੰਦ ਕਰਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। MBIA ਨੇ ਪੁਸ਼ਟੀ ਕੀਤੀ ਹੈ ਕਿ ਚਾਰ ਕੇਮਾਰਟ ਪ੍ਰੋਡਕਟ ਬਲੂ, ਗ੍ਰੀਨ ਅਤੇ ਪਿੰਕ ਮੈਜਿਕ ਸੈਂਡ ਦੇ ਨਾਲ 14 piece sand castle building set test ਵਿੱਚ ਫੇਲ ਹੋਏ ਹਨ। ਇਹ ਖੁਲਾਸਾ ਉਸ ਵੇਲੇ ਹੋਇਆ ਹੈ ਜਦੋਂ ਪਿਛਲੇ ਹਫ਼ਤੇ ਰੇਨਬੋ ਸੈਂਡ ਅਤੇ ਕਈ ਬ੍ਰਾਂਡ ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। MBIA ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਬੱਚਿਆਂ ਵੱਲੋਂ ਵਰਤੇ ਜਾਂਦੇ ਸਮਾਨ ਵਿੱਚ ਐਸਬੈਸਟਸ ਮਿਲਣਾ ਬਹੁਤ ਗੰਭੀਰ ਮਸਲਾ ਹੈ। ਇਸ ਵੇਲੇ ਦੇਸ਼ ਭਰ ਦੇ ਵਿੱਚ 120 ਤੋਂ ਵੱਧ ਸਿੱਖਿਆ ਕੇਂਦਰ ਮੰਨ ਰਹੇ ਹਨ ਕਿ ਉਹਨਾਂ ਨੇ ਇਹ ਸੈਂਡ ਵਰਤੀ ਹੈ। ਘੱਟ ਤੋਂ ਘੱਟ 7 ਸਕੂਲ ਅਤੇ ਪ੍ਰੀ ਸਕੂਲ ਆਪਣੇ ਕਲਾਸਰੂਮ ਬੰਦ ਕਰ ਚੁੱਕੇ ਹਨ ਤਾਂ ਜੋ ਲਾਇਸੈਂਸਡ ਐਸਬੈਸਟਸ ਵਿਸ਼ੇਸ਼ਗੀ ਪੂਰੀ ਜਾਂਚ ਕਰ ਸਕਣ। MBI ਦੇ ਸਪੋਕਸਪਰਸਨ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹ ਮਾਪਿਆਂ ਲਈ ਬਹੁਤ ਚਿੰਤਾਜਨਕ ਹੈ। ਪ੍ਰੋਡਕਟ ਤੁਰੰਤ ਵਰਤਣਾ ਬੰਦ ਕਰੋ, ਸੁਰੱਖਿਅਤ ਤਰੀਕੇ ਨਾਲ ਸੀਲ ਕਰੋ ਅਤੇ ਨਿਪਟਾਰੇ ਲਈ ਲੋਕਲ ਕੌਂਸਲ ਦੇ ਨਾਲ ਸੰਪਰਕ ਕਰੋ। ਸਿੱਖਿਆ ਮੰਤਰਾਲੇ ਨੇ ਸਕੂਲਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ coloured sand ਨੂੰ ਵੈਕਿਊਮ ਜਾਂ ਸਵੀਪ ਨਾ ਕਰਨ। ਇਹ ਰੇਸ਼ੇ ਹਵਾ ਦੇ ਵਿੱਚ ਫੈਲ ਸਕਦੇ ਹਨ, ਜਿਸ ਨਾਲ ਖਤਰਾ ਹੋਰ ਵੀ ਵੱਧ ਸਕਦਾ ਹੈ। ਪ੍ਰਭਾਵਿਤ ਸਕੂਲਾਂ ਦੇ ਵਿੱਚ ਵੈਨਾਕਾਈ ਦੇ ਕਈ ਸਕੂਲ ਸ਼ਾਮਲ ਹਨ, ਜਿੱਥੇ 6 ਕਲਾਸਾਂ ਨੂੰ ਹਾਲ ਵਿੱਚ ਲਾਇਬ੍ਰੇਰੀ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਪ੍ਰਭਾਵਿਤ ਕੇਮਾਰਟ ਪ੍ਰੋਡਕਟ, ਜਿਨ੍ਹਾਂ ਦੇ ਵਿੱਚ blue magic sand, green magic sand, pink magic sand ਅਤੇ 14 ਪੀਸ ਸੈਂਡ ਕੈਸਲ ਸੈੱਟ ਸ਼ਾਮਲ ਹਨ। ਇਹਨਾਂ ਤੋਂ ਇਲਾਵਾ EC rainbow sand ਅਤੇ coloured sand ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। ਕੁਝ ਕਰਨ ਲਈ ਨਿਰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪ੍ਰੋਡਕਟ ਤੁਰੰਤ ਬੰਦ ਕਰ ਦਿਓ, ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖੋ ਤੇ ਡਬਲ ਬੈਗ ਕਰੋ। ਇਸ ਦੇ ਉੱਤੇ ਲੇਬਲ ਜ਼ਰੂਰ ਲਿਪਕਾ ਦਿਓ। ਘਰੇਲੂ ਕਚਰੇ ਦੇ ਵਿੱਚ ਇਸ ਨੂੰ ਬਿਲਕੁਲ ਨਾ ਸੁੱਟੋ। ਲੋਕਲ ਕੌਂਸਲ ਨਾਲ ਡਿਸਪੋਜ਼ਲ ਲਈ ਸੰਪਰਕ ਕਰੋ। ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਵਿੱਚ ਵੀ ਇਸੇ ਤਰ੍ਹਾਂ ਦੇ ਪ੍ਰੋਡਕਟ ਵਿੱਚ ਐਸਬੈਸਟਸ ਮਿਲਿਆ ਹੈ, ਜਿਸ ਨਾਲ ਅੰਤਰਰਾਸ਼ਟਰੀ ਸਪਲਾਈ ਚੇਨ ਤੇ ਹੋਰ ਸਵਾਲ ਖੜੇ ਹੋ ਗਏ ਹਨ। MBI ਨੇ ਕਿਹਾ ਹੈ ਕਿ ਹੋਰ ਪ੍ਰੋਡਕਟ ਵੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਇਸ ਲਈ ਟੈਸਟਿੰਗ ਜਾਰੀ ਹੈ। ਨਿਊਜ਼ੀਲੈਂਡ ਵਿੱਚ ਬੱਚਿਆਂ ਦੇ ਖਿਡੌਣਿਆਂ ਵਿੱਚ ਐਸਬੈਸਟਸ ਮਿਲਣ ਤੋਂ ਬਾਅਦ ਕਲਰ ਪਲੇ ਸੈਂਡ ਦਾ ਰੀਕਾਲ ਹੋਰ ਵੱਡਾ ਕਰ ਦਿੱਤਾ ਗਿਆ ਹੈ। ਕੇਮਾਰਟ ਦੇ ਕਈ ਮੈਜਿਕ ਸੈਂਡ ਪ੍ਰੋਡਕਟ ਵਿੱਚ ਖਤਰਨਾਕ ਟ੍ਰੀਮੋਲਾਈਟ ਐਸਬੈਸਟਸ ਮਿਲਿਆ ਹੈ, ਜਿਸ ਕਾਰਨ ਮਾਪਿਆਂ ਅਤੇ ਸਕੂਲਾਂ ਨੂੰ ਤੁਰੰਤ ਵਰਤਣਾ ਬੰਦ ਕਰਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ।
MBIA ਨੇ ਪੁਸ਼ਟੀ ਕੀਤੀ ਹੈ ਕਿ ਚਾਰ ਕੇਮਾਰਟ ਪ੍ਰੋਡਕਟ ਬਲੂ, ਗ੍ਰੀਨ ਅਤੇ ਪਿੰਕ ਮੈਜਿਕ ਸੈਂਡ ਦੇ ਨਾਲ 14 piece sand castle building set test ਵਿੱਚ ਫੇਲ ਹੋਏ ਹਨ। ਇਹ ਖੁਲਾਸਾ ਉਸ ਵੇਲੇ ਹੋਇਆ ਹੈ ਜਦੋਂ ਪਿਛਲੇ ਹਫ਼ਤੇ ਰੇਨਬੋ ਸੈਂਡ ਅਤੇ ਕਈ ਬ੍ਰਾਂਡ ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। MBIA ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਬੱਚਿਆਂ ਵੱਲੋਂ ਵਰਤੇ ਜਾਂਦੇ ਸਮਾਨ ਵਿੱਚ ਐਸਬੈਸਟਸ ਮਿਲਣਾ ਬਹੁਤ ਗੰਭੀਰ ਮਸਲਾ ਹੈ। ਇਸ ਵੇਲੇ ਦੇਸ਼ ਭਰ ਦੇ ਵਿੱਚ 120 ਤੋਂ ਵੱਧ ਸਿੱਖਿਆ ਕੇਂਦਰ ਮੰਨ ਰਹੇ ਹਨ ਕਿ ਉਹਨਾਂ ਨੇ ਇਹ ਸੈਂਡ ਵਰਤੀ ਹੈ। ਘੱਟ ਤੋਂ ਘੱਟ 7 ਸਕੂਲ ਅਤੇ ਪ੍ਰੀ ਸਕੂਲ ਆਪਣੇ ਕਲਾਸਰੂਮ ਬੰਦ ਕਰ ਚੁੱਕੇ ਹਨ ਤਾਂ ਜੋ ਲਾਇਸੈਂਸਡ ਐਸਬੈਸਟਸ ਵਿਸ਼ੇਸ਼ਗੀ ਪੂਰੀ ਜਾਂਚ ਕਰ ਸਕਣ। MBIA ਦੇ ਸਪੋਕਸਪਰਸਨ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹ ਮਾਪਿਆਂ ਲਈ ਬਹੁਤ ਚਿੰਤਾਜਨਕ ਹੈ। ਪ੍ਰੋਡਕਟ ਤੁਰੰਤ ਵਰਤਣਾ ਬੰਦ ਕਰੋ, ਸੁਰੱਖਿਅਤ ਤਰੀਕੇ ਨਾਲ ਸੀਲ ਕਰੋ ਅਤੇ ਨਿਪਟਾਰੇ ਲਈ ਲੋਕਲ ਕੌਂਸਲ ਦੇ ਨਾਲ ਸੰਪਰਕ ਕਰੋ। ਸਿੱਖਿਆ ਮੰਤਰਾਲੇ ਨੇ ਸਕੂਲਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ coloured sand ਨੂੰ ਵੈਕਿਊਮ ਜਾਂ ਸਵੀਪ ਨਾ ਕਰਨ। ਇਹ ਰੇਸ਼ੇ ਹਵਾ ਦੇ ਵਿੱਚ ਫੈਲ ਸਕਦੇ ਹਨ, ਜਿਸ ਨਾਲ ਖਤਰਾ ਹੋਰ ਵੀ ਵੱਧ ਸਕਦਾ ਹੈ। ਪ੍ਰਭਾਵਿਤ ਸਕੂਲਾਂ ਦੇ ਵਿੱਚ ਵੈਨਾਕਾਈ ਦੇ ਕਈ ਸਕੂਲ ਸ਼ਾਮਲ ਹਨ, ਜਿੱਥੇ 6 ਕਲਾਸਾਂ ਨੂੰ ਹਾਲ ਵਿੱਚ ਲਾਇਬ੍ਰੇਰੀ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਪ੍ਰਭਾਵਿਤ ਕੇਮਾਰਟ ਪ੍ਰੋਡਕਟ, ਜਿਨ੍ਹਾਂ ਦੇ ਵਿੱਚ blue magic sand, green magic sand, pink magic sand ਅਤੇ 14 ਪੀਸ ਸੈਂਡ ਕੈਸਲ ਸੈੱਟ ਸ਼ਾਮਲ ਹਨ। ਇਹਨਾਂ ਤੋਂ ਇਲਾਵਾ EC rainbow sand ਅਤੇ coloured sand ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। ਕੁਝ ਕਰਨ ਲਈ ਨਿਰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪ੍ਰੋਡਕਟ ਤੁਰੰਤ ਬੰਦ ਕਰ ਦਿਓ, ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖੋ ਤੇ ਡਬਲ ਬੈਗ ਕਰੋ। ਇਸ ਦੇ ਉੱਤੇ ਲੇਬਲ ਜ਼ਰੂਰ ਲਿਪਕਾ ਦਿਓ। ਘਰੇਲੂ ਕਚਰੇ ਦੇ ਵਿੱਚ ਇਸ ਨੂੰ ਬਿਲਕੁਲ ਨਾ ਸੁੱਟੋ। ਲੋਕਲ ਕੌਂਸਲ ਨਾਲ ਡਿਸਪੋਜ਼ਲ ਲਈ ਸੰਪਰਕ ਕਰੋ। ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਵਿੱਚ ਵੀ ਇਸੇ ਤਰ੍ਹਾਂ ਦੇ ਪ੍ਰੋਡਕਟ ਵਿੱਚ ਐਸਬੈਸਟਸ ਮਿਲਿਆ ਹੈ, ਜਿਸ ਨਾਲ ਅੰਤਰਰਾਸ਼ਟਰੀ ਸਪਲਾਈ ਚੇਨ ਤੇ ਹੋਰ ਸਵਾਲ ਖੜੇ ਹੋ ਗਏ ਹਨ। MBI ਨੇ ਕਿਹਾ ਹੈ ਕਿ ਹੋਰ ਪ੍ਰੋਡਕਟ ਵੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਇਸ ਲਈ ਟੈਸਟਿੰਗ ਜਾਰੀ ਹੈ। ਨਿਊਜ਼ੀਲੈਂਡ ਵਿੱਚ ਬੱਚਿਆਂ ਦੇ ਖਿਡੌਣਿਆਂ ਵਿੱਚ ਐਸਬੈਸਟਸ ਮਿਲਣ ਤੋਂ ਬਾਅਦ ਕਲਰ ਪਲੇ ਸੈਂਡ ਦਾ ਰਿਕਾਲ ਹੋਰ ਵੱਡਾ ਕਰ ਦਿੱਤਾ ਗਿਆ ਹੈ। ਕੇਮਾਰਟ ਦੇ ਕਈ ਮੈਜਿਕ ਸੈਂਡ ਪ੍ਰੋਡਕਟ ਵਿੱਚ ਖਤਰਨਾਕ ਟ੍ਰੀਮੋਲਾਈਟ ਐਸਬੈਸਟਸ ਮਿਲਿਆ ਹੈ, ਜਿਸ ਕਾਰਨ ਮਾਪਿਆਂ ਅਤੇ ਸਕੂਲਾਂ ਨੂੰ ਤੁਰੰਤ ਵਰਤਣਾ ਬੰਦ ਕਰਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। MBIA ਨੇ ਪੁਸ਼ਟੀ ਕੀਤੀ ਹੈ ਕਿ ਚਾਰ ਕੇਮਾਰਟ ਪ੍ਰੋਡਕਟ ਬਲੂ, ਗ੍ਰੀਨ ਅਤੇ ਪਿੰਕ ਮੈਜਿਕ ਸੈਂਡ ਦੇ ਨਾਲ 14 piece sand castle building set test ਵਿੱਚ ਫੇਲ ਹੋਏ ਹਨ। ਇਹ ਖੁਲਾਸਾ ਉਸ ਵੇਲੇ ਹੋਇਆ ਹੈ ਜਦੋਂ ਪਿਛਲੇ ਹਫ਼ਤੇ ਰੇਨਬੋ ਸੈਂਡ ਅਤੇ ਕਈ ਬ੍ਰਾਂਡ ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। MBIA ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਬੱਚਿਆਂ ਵੱਲੋਂ ਵਰਤੇ ਜਾਂਦੇ ਸਮਾਨ ਵਿੱਚ ਐਸਬੈਸਟਸ ਮਿਲਣਾ ਬਹੁਤ ਗੰਭੀਰ ਮਸਲਾ ਹੈ। ਇਸ ਵੇਲੇ ਦੇਸ਼ ਭਰ ਦੇ ਵਿੱਚ 120 ਤੋਂ ਵੱਧ ਸਿੱਖਿਆ ਕੇਂਦਰ ਮੰਨ ਰਹੇ ਹਨ ਕਿ ਉਹਨਾਂ ਨੇ ਇਹ ਸੈਂਡ ਵਰਤੀ ਹੈ। ਘੱਟ ਤੋਂ ਘੱਟ 7 ਸਕੂਲ ਅਤੇ ਪ੍ਰੀ ਸਕੂਲ ਆਪਣੇ ਕਲਾਸਰੂਮ ਬੰਦ ਕਰ ਚੁੱਕੇ ਹਨ ਤਾਂ ਜੋ ਲਾਇਸੈਂਸਡ ਐਸਬੈਸਟਸ ਵਿਸ਼ੇਸ਼ਗੀ ਪੂਰੀ ਜਾਂਚ ਕਰ ਸਕਣ। MBI ਦੇ ਸਪੋਕਸਪਰਸਨ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹ ਮਾਪਿਆਂ ਲਈ ਬਹੁਤ ਚਿੰਤਾਜਨਕ ਹੈ। ਪ੍ਰੋਡਕਟ ਤੁਰੰਤ ਵਰਤਣਾ ਬੰਦ ਕਰੋ, ਸੁਰੱਖਿਅਤ ਤਰੀਕੇ ਨਾਲ ਸੀਲ ਕਰੋ ਅਤੇ ਨਿਪਟਾਰੇ ਲਈ ਲੋਕਲ ਕੌਂਸਲ ਦੇ ਨਾਲ ਸੰਪਰਕ ਕਰੋ। ਸਿੱਖਿਆ ਮੰਤਰਾਲੇ ਨੇ ਸਕੂਲਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ coloured sand ਨੂੰ ਵੈਕਿਊਮ ਜਾਂ ਸਵੀਪ ਨਾ ਕਰਨ। ਇਹ ਰੇਸ਼ੇ ਹਵਾ ਦੇ ਵਿੱਚ ਫੈਲ ਸਕਦੇ ਹਨ, ਜਿਸ ਨਾਲ ਖਤਰਾ ਹੋਰ ਵੀ ਵੱਧ ਸਕਦਾ ਹੈ। ਪ੍ਰਭਾਵਿਤ ਸਕੂਲਾਂ ਦੇ ਵਿੱਚ ਵੈਨਾਕਾਈ ਦੇ ਕਈ ਸਕੂਲ ਸ਼ਾਮਲ ਹਨ, ਜਿੱਥੇ 6 ਕਲਾਸਾਂ ਨੂੰ ਹਾਲ ਵਿੱਚ ਲਾਇਬ੍ਰੇਰੀ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਪ੍ਰਭਾਵਿਤ ਕੇਮਾਰਟ ਪ੍ਰੋਡਕਟ, ਜਿਨ੍ਹਾਂ ਦੇ ਵਿੱਚ Blue Magic Sand, Green Magic Sand, Pink Magic Sand ਅਤੇ 14 ਪੀਸ ਸੈਂਡ ਕੈਸਲ ਸੈੱਟ ਸ਼ਾਮਲ ਹਨ। ਇਹਨਾਂ ਤੋਂ ਇਲਾਵਾ EC rainbow sand ਅਤੇ coloured sand ਪਹਿਲਾਂ ਹੀ ਰਿਕਾਲ ਹੋ ਚੁੱਕੇ ਹਨ। ਕੁਝ ਕਰਨ ਲਈ ਨਿਰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪ੍ਰੋਡਕਟ ਤੁਰੰਤ ਬੰਦ ਕਰ ਦਿਓ, ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖੋ ਤੇ ਡਬਲ ਬੈਗ ਕਰੋ। ਇਸ ਦੇ ਉੱਤੇ ਲੇਬਲ ਜ਼ਰੂਰ ਲਿਪਕਾ ਦਿਓ। ਘਰੇਲੂ ਕਚਰੇ ਦੇ ਵਿੱਚ ਇਸ ਨੂੰ ਬਿਲਕੁਲ ਨਾ ਸੁੱਟੋ। ਲੋਕਲ ਕੌਂਸਲ ਨਾਲ ਡਿਸਪੋਜ਼ਲ ਲਈ ਸੰਪਰਕ ਕਰੋ। ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਵਿੱਚ ਵੀ ਇਸੇ ਤਰ੍ਹਾਂ ਦੇ ਪ੍ਰੋਡਕਟ ਵਿੱਚ ਐਸਬੈਸਟਸ ਮਿਲਿਆ ਹੈ, ਜਿਸ ਨਾਲ ਅੰਤਰਰਾਸ਼ਟਰੀ ਸਪਲਾਈ ਚੇਨ ਤੇ ਹੋਰ ਸਵਾਲ ਖੜੇ ਹੋ ਗਏ ਹਨ। MBI ਨੇ ਕਿਹਾ ਹੈ ਕਿ